ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਟਾਈਮ ਸਵੇਰ ਦਾ ਤੇ ਆਪਾਂ ਬਣਾਈਏ ਸਬਜ਼ੀ। ਅੱਜ ਆਪਾਂ ਸਬਜ਼ੀ ਬਣਾਉਣੀ ਕਾਲੇ ਚਣੇ ਤੇ ਚਿੱਟੇ ਚਣੇ ਮਿਕਸ ਕਰਕੇ। ਆ ਵੇਖੋ, ਇਹਨਾਂ ਨੂੰ ਮੈਂ ਬਾਲ ਲਿਆ ਵਾ ਤੇ ਬਾਲ ਕੇ ਤੇ ਇਹਨਾਂ ਨੂੰ ਲਿਆ ਵਾ ਕੱਢ। ਇਹੋ ਪਾਣੀ ਹੁਣ ਆਪਾਂ ਪਾ ਦੇਣਾ। ਮੈਂ ਥੋੜ੍ਹੇ ਕੁ ਬਾਲ ਲਗੇ, ਇਹਦੇ ਨਾਲ ਫਿਰ ਸੀਟੀਆਂ ਘੱਟ ਵੱਜਣਗੀਆਂ। ਤੇ ਇੱਧਰ ਮਸਾਲਾ ਕਰ ਲਿਆ ਗ੍ਰੈਂਡ, ਟਮਾਟਰ, ਹਰੀ ਮਿਰਚ ਤੇ ਲਸਣ, ਪਿਆਜ਼, ਅਦਰਕ। ਆਹ ਇੱਕ ਆਲੂ ਮੈਸ਼ ਕੀਤਾ ਮੈਂ, ਇਹਦੇ ਨਾਲ ਤਰੀ ਸੰਘਣੀ ਹੋ ਜੂਗੀ। ਇੱਧਰ ਧਰਤਾ ਕੂਕਰ, ਹੁਣ ਆਪਾਂ ਲਾਈਏ ਤੜਕਾ ਤੇ ਬਣਾਈਏ ਚਣਿਆਂ ਦੀ ਸਬਜ਼ੀ ਤੇ ਫਿਰ ਛਕੀਏ ਪ੍ਰਸ਼ਾਦੇ। ਆਟਾ ਵੀ ਮੈਂ ਗੁੰਨ ਲਿਆ, ਆਟਾ ਗੁੰਨ ਕੇ ਰੱਖ ਲਿਆ ਪਹਿਲਾਂ। ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੇ ਪਹਿਲੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰੋ, ਸ਼ੇਅਰ ਕਰੋ, ਵੀਡੀਓ ਲਾਈਕ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਬਹੁਤ ਸਪੋਰਟ ਦੀ ਜ਼ਰੂਰਤ ਵਾ, ਮੇਰੇ ਸਭ ਭੈਣ ਭਰਾ ਰਲ ਮਿਲ ਕੇ ਤੇ ਸਪੋਰਟ ਕਰੋ। ਤੇ ਚਲੋ ਜੀ, ਆਪਾਂ ਲਾਈਏ ਤੜਕਾ ਸਬਜ਼ੀ ਨੂੰ, ਫਿਰ ਆਪਾਂ ਰਲ ਮਿਲ ਕੇ ਪ੍ਰਸ਼ਾਦੇ ਛਕਦੇ ਸਾਰੇ। ਤੇ ਚਲੋ ਜੀ, ਆਪਾਂ ਲਾਈਏ ਤੜਕਾ ਸਬਜ਼ੀ ਨੂੰ। ਲਓ ਜੀ, ਮੈਂ ਕਿਹਾ ਇਹਨਾਂ ਨੂੰ ਇਹਨੂੰ ਮਸਾਲੇ ਨੂੰ ਮਰਵਾ ਲਗੇ ਦੋ ਸੀਟੀਆਂ। ਤੇ ਉੱਦਾਂ ਜਦੋਂ ਆਪਾਂ ਖੁੱਲ੍ਹਾ ਮਸਾਲਾ ਭੁੰਨਦੇ ਹਾਂ ਤਾਂ ਫਿਰ ਗੈਸ ਵੀ ਜ਼ਿਆਦਾ ਲੱਗਣੀ ਆ। ਨਾਲ ਨਾਲ ਮੈਂ ਘੁੱਟ ਕੇ ਚਾਹ ਗਰਮ ਕਰ ਲਾਂ, ਇਹ ਪੀ ਲਾਂ। ਮੈਂ ਸਿਰ ਪਿੰਡੇ ਨਹਾਤੀ ਹਾਂ ਤੇ ਮੈਂ ਕਿਹਾ ਫੇਰ ਹੀ ਖੋਲ੍ਹਦੇ ਇੱਕ ਵਾਰੀ। ਆਹ ਮੈਂ ਆਲੂ ਮੈਸ਼ ਕਰਕੇ ਨਾਲ ਪਾ ਦਿੰਦੇ, ਇਹਦੇ ਨਾਲ ਨਾ ਤਰੀ ਸੰਘਣੀ ਬਣ ਜੂਗੀ। ਆਪਾਂ ਇੰਨੀ ਤਰੀ ਬਣਾ ਕੇ ਕੀ ਕਰਨੀ, ਰਸਮੀ ਸਹੀ ਸਬਜ਼ੀ ਬਣਾਉਂਦੇ ਹਾਂ ਜਿਹੜੀ ਹੁਣ ਦਾ ਸ਼ਾਮਾਂ ਦਾ ਸਰ ਜੇ। ਚਲੋ, ਆਹ ਧੁੱਪ ਦਾ ਕਰਕੇ ਬਾਰੀ ਢੋਈ, ਧੁੱਪ ਬੜੀ ਆਉਂਦੀ ਆ, ਸੂਰਜ ਬਹੁਤ ਸਿੱਧਾ ਪੈਂਦਾ। ਹੁਣ ਸਿਰੇ ਦੀਆਂ ਸੀਟੀਆਂ ਵੱਜਣ ਡੀਆਂ, ਤੁਹਾਨੂੰ ਮੈਂ ਵਿਖਾਵਾਂ। ਅਸੀਂ ਇੰਨਾ ਕੁ ਕੱਲ੍ਹ ਸਫਾਈ ਕੀਤੀ ਆ, ਵੇਖੋ ਸਭ ਕੱਪੜੇ ਕੁੱਪੜੇ ਧੋ ਧਾ ਕੇ ਤੇ ਸੈਟਿੰਗ ਕੀਤੀ, ਕੋਹੇ ਬਦਲੀ ਆ। ਤੇ ਬਾਬਾ ਜੀ, ਇੱਥੇ ਮੈਂ ਰੋਜ਼ ਵੀਡੀਓ ਬਣਾਉਂਦੀ, ਅਰਦਾਸ ਬੇਨਤੀ ਕਰਦੀ ਸਵੇਰੇ ਮਹਾਰਾਜ ਜੀ ਗਾੜੀ। ਵੇਖੋ, ਦੀਵਾਨ ਬੈੱਡ ਕਰਦੇ ਆ ਤੇ ਉਹ ਵਿੱਚ ਟੇਬਲ ਰੱਖ ਕੇ ਉੱਤੇ ਫੁੱਲ ਰੱਖਤਾ ਆਪਾਂ ਨਿੱਕਾ ਜਿਹਾ। ਹੌਲੀ ਹੌਲੀ ਮੈਂ ਦੀਵਾਲੀ ਆਈ ਸਫਾਈ ਕਰੀਏ, ਗਰਮੀ ਨੇ ਤੇ ਇੱਦਾਂ ਹੀ ਮੱਤ ਮਾਰੀ ਰੱਖਣੀ ਆ। ਤੇ ਪਰ ਇਹ ਆਪਾਂ ਦੀਵਾਨ ਬੈੱਡ ਆਵੇ ਦੋਵੇਂ ਇਕੱਠੇ ਕਰਤੇ। ਆਹ ਆਪਾਂ ਮਸ਼ੀਨਾਂ ਕਰਤੀਆਂ, ਆਹ ਇੰਟਰਲੋਕ ਵਾਲੀ, ਉਹ ਦੂਜੀ ਸਿਲਾਈ ਵਾਲੀ, ਤੇ ਆਹ ਆਪਾਂ ਪਿੱਛੇ ਇਹਨਾਂ ਦੇ ਕਰਤਾ ਕੂਲਰ। ਥਾਂ ਘੱਟ ਹੋਣ ਦੀ ਵਜ੍ਹਾ ਨਾਲ ਸਮਾਨ ਜਿਹੜਾ ਸੈਟਮੈਂਟ ਜਿਹਾ ਹੀ ਕਰਕੇ ਰੱਖਣਾ ਪੈਂਦਾ। ਤੇ ਪੌੜੀਆਂ ਥੱਲੇ ਇਨਵੈਟਰ ਆ ਤੇ ਨਾਲੇ ਸ਼ੂ ਰੈਕ।
ਇੰਨਾ ਕੁ ਕੱਲ੍ਹ ਮੈਂ ਕਿਹਾ ਜਿਹੜਾ ਕੋਈ ਆਊ, ਹੁਣ ਸਿਆਲ ਆ ਜਾਣਾ ਤੇ ਇੱਥੇ ਲੌਬੀ 'ਚ ਆਵੇ ਬਾਤ ਆ। ਟੇਬਲ ਟੂਬਲ ਐਨ ਸਭ ਸੈੱਟ ਕਰਤਾ ਆਪਾਂ। ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਏ ਇਹ ਵੀ ਵੀਡੀਓ। ਇਹਦਾ ਮਸਾਲਾ ਬਣ ਗਿਆ ਜੀ, ਆਪਾਂ ਚੱਲ ਗਏ ਮਸਾਲੇ ਕੋਲ। ਇੱਥੇ ਆ ਤੇ ਫਰਿੱਜ ਪਹਿਲਾਂ ਦੀ ਪਈ ਹੈ। ਮੈਂ ਤਾਂ ਇੱਦਾਂ ਹੀ ਚਣਿਆਂ ਦੀ ਸਬਜ਼ੀ ਬਣਾਉਂਦੀ ਜੇ, ਤੇ ਬਾਕੀ ਤੁਹਾਡਾ ਆਪਣਾ ਆਪਣਾ ਹਿਸਾਬ ਕਿਤਾਬ ਆ। ਸਬਜ਼ੀ ਤਾਂ ਸਾਰੇ ਬਣਾਉਂਦੇ ਵਧੀਆ ਤੋਂ ਵਧੀਆ, ਇਹ ਤਾਂ ਆਪਾਂ ਇੱਕ ਵੀਡੀਓ ਪਾਉਣੀ ਹੁੰਦੀ ਆ। ਮੇਰੀਆਂ ਭੈਣਾਂ ਵੱਧ ਤੋਂ ਵੱਧ ਸਿਆਣੀਆਂ, ਵੱਧ ਤੋਂ ਵੱਧ ਵਧੀਆ ਵਧੀਆ ਤੜਕੇ ਲਾਉਂਦੀਆਂ। ਲਓ ਜੀ, ਵੇਖੋ ਤੜਕਾ ਬਣ ਗਿਆ। ਵੇਲੋ ਤੜਕੇ ਦਾ ਰੰਗ ਕਿੱਡਾ ਸੋਹਣਾ, ਨੇੜੇ ਤੋਂ ਕਰਕੇ ਵਿਖਾਵਾਂ। ਆ ਵੇਖੋ, ਤੇ ਹੁਣ ਆਪਾਂ ਪਾ ਦਈਏ ਜੀ ਪਾਣੀ, ਇਹ ਗਰਮ ਹੀ। ਚਲੋ, ਆਪਾਂ ਜ਼ਿਆਦਾ ਨਹੀਂ ਸਬਜ਼ੀ ਬਣਾਉਣੀ ਹੈ ਜੇ, ਪਾਣੀ ਥੋੜ੍ਹਾ ਕੁ ਹੋਰ ਪਾਉਣਾ, ਕਿਉਂਕਿ ਉੱਦਾਂ ਇੱਕ ਅੱਧੇ ਜਾਣੇ ਦੀ ਸਬਜ਼ੀ ਤਾਂ ਵੱਧ ਹੀ ਚਾਹੀਦੀ ਆ। ਵਸਦੇ ਘਰਾਂ ਦੇ ਵਿੱਚ ਕੋਈ ਪ੍ਰਸ਼ਾਦਾ ਛਕਣ ਵਾਲਾ ਭੈਣ ਭਰਾ ਆ ਜਾਂਦਾ, ਆਉਣਾ ਵੀ ਚਾਹੀਦਾ। ਲਓ ਜੀ, ਹੁਣ ਆਪਾਂ ਜਿਹੜੇ ਆਲੂ ਮੈਸ਼ ਕੀਤੇ ਸੀ ਨਾ, ਉਹ ਵੀ ਪਾ ਤੇ, ਕਿਉਂਕਿ ਉਬਲੇ ਤੇ ਹੈਗੇ ਆ, ਤਰੀ ਸੰਘਣੀ ਦਾ ਕਰਕੇ ਹੀ ਪਾਉਣੇ ਆ। ਭਾਂਡੇ ਇਕੱਠੇ ਕਰਦਾ ਇੱਧਰ, ਭਾਂਡੇ ਦੇ ਨਾਲ ਨਾਲ ਹੀ ਤੁਰੇ ਹੁੰਦੇ। ਫਿਰ ਮੈਂ ਢੱਕਣ ਵੀ ਬੰਦ ਕਰਦਾ। ਆਪਾਂ ਇਹਦੀਆਂ ਮਰਵਾ ਲਈਏ ਸੀਟੀਆਂ। ਲਓ ਜੀ, ਆਹ ਵੇਖ ਲਓ, ਸਬਜ਼ੀ ਤਾਂ ਇੰਝ ਕਿ ਜਿੱਦਾਂ ਤਿਆਰ ਹੀ ਆ, ਪ੍ਰਸ਼ਾਦਾ ਛਕ ਲਈਏ। ਚਲੋ, ਹੁਣ ਢੱਕਣ ਦੇ ਦਈਏ, ਗੈਸ ਕਰ ਦਈਏ ਫੁੱਲ। ਪਰ ਇਹਨੂੰ ਆਪਾਂ ਦੂਜੇ ਗੈਸ 'ਤੇ ਰੱਖਦੇ ਹਾਂ, ਛੋਟੇ 'ਤੇ। ਵੱਡਾ ਗੈਸ ਜਿਹੜਾ ਨਾ ਇਹ ਜ਼ਿਆਦਾ ਬਲਦਾ ਵਾ। ਆ ਵੇਖਿਓ, ਮੈਂ ਤੁਹਾਨੂੰ ਵਿਖਾਉਣੀ ਆਵੇ, ਇਹ ਜ਼ਿਆਦਾ ਬਲਦਾ ਵਾ ਕੋ, ਤੇ ਆਪਾਂ ਨੂੰ ਏਡੀ ਕਿਹੜੀ ਕਾਹਲੀ ਆ। ਚਲੋ, ਸਲੈਬ 'ਤੇ ਮਾਰ ਕੇ ਹੱਥ ਤੇ ਹੁਣ ਚੱਲ ਗਏ ਅੰਦਰ। ਇੱਥੇ ਨਾ ਸੇਕ ਬੜਾ ਵਾ, ਲਾਉਣ ਨੂੰ ਜੀਅ ਨਹੀਂ ਕਰਦਾ, ਸਿਰਫ ਮਜਬੂਰੀ ਆ।
ਸਬਜ਼ੀ ਬਣਦੀ ਤੇ ਫਿਰ ਆਪਾਂ ਮਿਲਦੇ ਹਾਂ। ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੀ ਪਿਆਰ ਦਿਓ ਜਿੱਦਾਂ ਦੂਜੀਆਂ ਵੀਡੀਓ ਨੂੰ ਦਿੰਦੇ ਜੇ। ਸ਼ੋਰਟ ਵੀਡੀਓ ਵੀ, ਪੋਸਟਾਂ ਵੀ ਤੇ ਲੌਂਗ ਨੂੰ ਵੀ। ਵੱਧ ਤੋਂ ਵੱਧ ਦੋ ਮਹੀਨਿਆਂ ਦੇ ਵਿੱਚ ਵਿੱਚ ਮੇਰਾ ਚੈਨਲ ਜਿਹੜਾ, ਮੇਰੇ ਚੈਨਲ ਨੂੰ ਸਪੋਰਟ ਕਰੋ ਸਭ ਭੈਣ ਭਰਾ, ਵੱਧ ਤੋਂ ਵੱਧ ਵੀਡੀਓ ਵਾਚ ਕਰੋ। ਚਲੋ ਜੀ, ਫਿਰ ਆਪਾਂ ਮਿਲਦੇ ਆਉਂਦੇ ਹਾਂ ਆਪਾਂ ਅੰਦਰੋਂ। ਤੇ ਲਓ ਜੀ, ਇੱਧਰ ਬਣ ਗਈ ਚਾਹ, ਨਾਲੇ ਵੱਜਣ ਡਈਆਂ ਸਬਜ਼ੀ ਨੂੰ ਸੀਟੀਆਂ। ਆ ਵੇਖੋ, ਇੱਕ ਉਬਾਲਾ ਆ ਗਿਆ, ਇੱਕ ਹੋਰ ਦਵਾ ਲਈਏ ਤੇ ਇਹਨੂੰ ਪੁਣੀਏ ਤੇ ਤਿੰਨਾਂ ਜਣਿਆਂ ਦੇ ਤਿੰਨ ਕੱਪ ਚ ਤਿਆਰ। ਤੁਸੀਂ ਪੀਣੀ ਤੇ ਤੁਸੀਂ ਵੀ ਪੀਓ। ਆ ਮੈਂ ਲਾਚੀਆਂ ਪਾਈਆਂ ਸੁੱਕਣੇ, ਮੈਂ ਕਿਹਾ ਤਾਜ਼ੀਆਂ ਤਾਜ਼ੀਆਂ ਲਾਚੀਆਂ ਕੁੱਟ ਕੇ ਪਾਈਏ ਨਾ ਚਾਹ 'ਚ ਤੇ ਸਮੈਲ ਬੜੀ ਸੋਹਣੀ ਆਉਂਦੀ, ਭਾਵੇਂ ਮਸਾਲੇ ਦੇ ਵਿੱਚ ਉਹ ਵੀ ਪਾਈਆਂ ਹੀ ਆ, ਫਿਰ ਵੀ ਮੈਂ ਇੰਨੀਆਂ ਕੁ ਪਾਈਆਂ, ਮੈਂ ਕਿਹਾ ਇੰਨੀਆਂ ਕੁ। ਇੱਥੇ ਧੁੱਪ ਵਾਹਵਾ ਵਾ ਇੱਦਾਂ। ਸਾਰੀ ਦਿਹਾੜੀ ਧੁੱਪ ਰਹਿੰਦੀ ਰਸੋਈ 'ਚ, ਛਾਂ ਨਹੀਂ ਆਉਂਦੀ। ਲਓ ਜੀ, ਚਾਹ ਆਪਣੀ ਬਣ ਕੇ ਤਿਆਰ। ਤੁਸੀਂ ਵੀ ਪੀਓ ਦੋਹਰੀ ਚਾਹ, ਕਿਉਂਕਿ ਪ੍ਰਸ਼ਾਦੇ ਤੇ ਜੇ ਬਾਰਾਂ ਸਾਢੇ ਬਾਰਾਂ ਹੀ ਛਕਣੇ। ਲਓ ਜੀ, ਤੀਜਾ ਕੱਪ ਇਹਨੂੰ ਮੈਂ ਪਾ ਕੇ ਦੇਣੀ ਰੱਖ। ਇਹਨਾਂ ਭਾਂਡਿਆਂ 'ਚ ਪਾ ਦਈਏ ਆਪਾਂ ਪਾਣੀ, ਕਿਉਂਕਿ ਖਾਲੀ ਨਹੀਂ ਛਕਣੇ। ਹੁਣ ਆਹ ਸੀਟੀ ਜਿਹੜੀ ਵੱਜ ਗਈ, ਆ ਵੇਖੀਏ ਸਬਜ਼ੀ। ਮੈਂ ਇਹ ਨਾ ਵੀ ਮੈਂ ਤਾਂ ਜ਼ਿਆਦਾ ਸੰਘਣੀ, ਬਿਲਕੁਲ ਜ਼ਿਆਦਾ ਹੋ ਗਈ ਤੇ ਇੰਨੀ ਨਾ ਸੰਘਣੀ ਕਰਨੀ ਨਾ ਆਪਾਂ ਪਤਲੀ। ਆਹ ਆਪਾਂ ਵਿੱਚ ਪਾਇਆ ਅਚਾਰ। ਪੋਹਵੇ ਸਾਹਿਬ ਗਏ ਛੱਬੀ ਜਨਵਰੀ ਜਦੋਂ ਬਾਬਾ ਦੀਪ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ, ਜਨਮ ਦਿਹਾੜਾ, ਉਦੋਂ ਲਿਆਏ। ਆਹ ਬੜੇ ਚਿਰ ਦਾ ਲਿਆਂਦਾ, ਕੀਰਤਪੁਰ ਸਾਹਿਬੋਂ ਲਿਆਏ, ਅਨੰਦਪੁਰ ਸਾਹਿਬ ਗਏ ਹਾਂ ਜਦੋਂ। ਵਿੱਚ ਵਾਹਵਾ ਅਚਾਰ ਪਾ ਲਈਏ ਤੇ ਜਨਾਨੀਆਂ ਦੀਆਂ ਨਿੱਕੀਆਂ ਨਿੱਕੀਆਂ ਖਰੀਦਦਾਰੀਆਂ, ਚੀਜ਼ਾਂ ਮੁੱਕਦੀਆਂ ਨਹੀਂ ਤੇ ਜਨਾਨੀਆਂ ਨਾਲ ਹੀ ਘਰ ਆ। ਬੰਦੇ ਆਂਦੇ ਤੇ ਹੈਗੇ ਜਿੱਦਾਂ ਮਰਜ਼ੀ, ਜਨਾਨੀ ਤੋਂ ਬਗੈਰ ਤੇ ਕੋਈ ਘਰ ਬਾਹਰੋਂ ਜਨਾਨੀ ਓਪਰੀ ਆਵੇ ਤੇ ਉਹ ਪੈਰ ਨਹੀਂ ਪਾਉਂਦੀ। ਜਿੰਨਾ ਚਿਰ ਜਨਾਨੀ ਨਾ ਘਰ ਹੋਵੇ, ਪਿੱਛੇ ਮੁੜ ਜਾਂਦੀ। ਅਖਾਣ ਪਾਉਂਦੇ ਹੁੰਦੇ, ਬੁੱਢੀ ਮੰਗੇ ਆਟ, ਬੰਦਾ ਮੰਗੇ ਆਟਾ, ਉਹਨੂੰ ਆਟੇ ਦਾ ਵੀ ਘਾਟਾ, ਬੁੱਢੀ ਮੰਗੇ ਪੇੜੇ ਤੇ ਉਹਨੂੰ ਦੇਣ ਵਾਲੇ ਬਥੇਰੇ। ਲਓ ਜੀ, ਹੁਣ ਆਪਾਂ ਮਾੜੀ ਜਿਹੀ ਬਾਰੀ ਢੋਲ ਕੇ ਚਾਨਣ ਪੈਂਦਾ ਵਾ, ਦੀਂਹਦਾ ਨਹੀਂ। ਆ ਵੇਖੋ, ਸਬਜ਼ੀ ਬਣ ਗਈ ਜੇ, ਵੇਖੋ ਕਿੱਡੀ ਵਧੀਆ ਬਣੀ। ਲਓ ਜੀ, ਤਰੀ ਵੀ ਸੰਘਣੀ। ਆਲੂ ਕੁਛ ਮੈਂ ਜ਼ਿਆਦਾ ਮੈਸ਼ ਕਰਕੇ ਪਾ ਤਾ, ਮੈਂ ਕੁਛ ਨਾ ਥੋੜ੍ਹਾ ਕੁ ਮੋਟਾ ਰਹਿਣ ਤਾ। ਸਬਜ਼ੀ ਬਣ ਗਈ ਜੀ ਆਪਣੀ। ਵਾਹਿਗੁਰੂ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਵੇਖੋ ਜੀ, ਛਕੋ ਜੀ, ਦੱਸੋ ਜੀ ਕਿੱਦਾਂ ਦੀ ਲੱਗੀ, ਨਾਲ ਪੀਓ ਚਾਹ।